ਤਿਆਰੀ ਆ ਭਾਈ। ਆ ਗਈ ਭਾਈ। ਅਪ। ਲਓ ਭਾਈ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਸੱਤੂ, ਦੇਖੀਂ ਤਾਂ ਸਮਾਂ 16 ਸੈਕਿੰਡ 75 ਪੁਆਇੰਟ ਸਮਾਂ ਕਰ ਗਿਆ ਮਿੱਤਰੋ। ਕੁਲਵਿੰਦਰ ਸਿੰਘ ਮਜਾਲੀਆਂ, ਬਾਬਾ ਡੱਲਾ, ਸਾਹਿਲ ਕਹਾੜਾ, ਉਹਨਾਂ ਦੀ ਜੋੜੀ ਭੱਜ ਗਏ ਮਿੱਤਰੋ, ਸਮਾਂ 16:75। ਕਾਲਾ ਸਿੰਘ ਜੀ ਮਜਾਲੀਆਂ ਮਿੱਤਰੋ, ਵੱਡਾ ਨਾਂ ਆ ਮਿੱਤਰੋ ਬੈਲ ਗੱਡੀਆਂ ਦੇ ਖੇਤਰ ਵਿੱਚ। ਧੰਨਵਾਦ।